ਪਿਆਰੇ ਵਿਦਿਆਰਥੀਓ, ਅੱਜ ਅਸੀਂ ਗੱਲ ਕਰਾਂਗੇ ਇੱਕ ਵਜ਼ੀਫਾ ਪ੍ਰੀਖਿਆ ਬਾਰੇ ਜਿਸ ਦਾ ਨਾਮ ਹੈ NMMS। ਇਹ ਵਜ਼ੀਫਾ ਪ੍ਰੀਖਿਆ ਕੌਣ ਦੇ ਸਕਦਾ ਹੈ, ਕੀ ਇਸ ਦਾ ਬੈਨੀਫਿਟ ਹੋਏਗਾ ਤੇ ਕੀ ਕੀ ਸਾਨੂੰ ਇਸ ਲਈ ਪੜ੍ਹਨਾ ਪਏਗਾ, ਇਹ ਸਾਰੀ ਗੱਲਬਾਤ ਅੱਜ ਇਸ ਵੀਡੀਓ ਵਿੱਚ ਅਸੀਂ ਕਰਾਂਗੇ। ਦੋਸਤੋ, ਮੇਰਾ ਨਾਮ ਹੈ ਸੰਦੀਪ ਸਿੰਗਲਾ। ਮੈਂ ਇੱਕ YouTube channel KBSM Sandeep ਚਲਾ ਰਿਹਾ ਤੇ ਨਾਲ ਹੀ ਨਾਲ ਮੇਰੇ ਇਸ Facebook account ਦੇ ਉੱਪਰ ਵੀ ਇਹ ਵੀਡੀਓ ਤੁਹਾਨੂੰ ਦੇਖਣ ਲਈ ਮਿਲ ਰਹੀ ਹੋਵੇਗੀ। ਸੋ ਮੈਂ ਜਿਵੇਂ ਕਿ ਤੁਹਾਨੂੰ ਦੱਸਿਆ, ਅੱਜ ਅਸੀਂ ਗੱਲ ਕਰਾਂਗੇ NMMS ਬਾਰੇ। ਇਹ ਵਜ਼ੀਫਾ ਪ੍ਰੀਖਿਆ ਕੌਣ ਦੇ ਸਕਦਾ ਹੈ, ਇਸ ਵਜ਼ੀਫਾ ਪ੍ਰੀਖਿਆ ਨੂੰ ਦੇਣ ਲਈ ਕੀ ਕੁਝ ਪੜ੍ਹਨਾ ਹੋਵੇਗਾ ਤੇ ਸਾਨੂੰ ਕੀ ਕੁਝ ਬੈਨੀਫਿਟ ਹੋਵੇਗਾ। ਆਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਕਿ what is NMMS? What is NMMS? NMMS ਕੀ ਹੈ? ਇੱਕ ਸਕਾਲਰਸ਼ਿਪ ਐਗਜ਼ਾਮ ਹੈ, ਇੱਕ ਵਜ਼ੀਫਾ ਪ੍ਰੀਖਿਆ ਹੈ ਜਿਸ ਦਾ ਪੂਰਾ ਨਾਮ ਕੀ ਹੈ? NMMS ਦਾ ਪੂਰਾ ਨਾਮ ਕੀ ਹੈ? National Merit cum Means Scholarship. ਜਿਹਦਾ ਪੂਰਾ ਨਾਮ ਕੀ ਹੈ? National Merit cum Means Scholarship. ਕਦੋਂ ਲਾਂਚ ਹੋਇਆ ਸੀ ਇਹ? 2008 ਤੋਂ ਸ਼ੁਰੂ ਹੋਈ ਹੋਈ ਹੈ ਇਹ ਵਜ਼ੀਫਾ ਪ੍ਰੀਖਿਆ। ਕੌਣ ਦੇ ਸਕਦਾ ਹੈ? For students studying in class 8th, ਯਾਨੀ ਕਿ 8ਵੀਂ ਜਮਾਤ ਵਿੱਚ ਪੜ੍ਹਦੇ ਵਿਦਿਆਰਥੀ ਇਸ ਵਜ਼ੀਫਾ ਪ੍ਰੀਖਿਆ ਨੂੰ ਦੇ ਸਕਦੇ ਨੇ। ਇਹ ਵਜ਼ੀਫਾ ਪ੍ਰੀਖਿਆ ਸ਼ੁਰੂ ਕਿਉਂ ਹੋਈ? ਥੋੜ੍ਹਾ ਜਿਹਾ ਇਸ ਗੱਲ ਵੱਲ ਝਾਤ ਮਾਰਦੇ ਹਾਂ। ਇਸ ਦਾ ਕਾਰਨ ਇਹ ਸੀ ਕਿ ਸਰਕਾਰ ਦੀ ਜਿਹੜੀ ਪਾਲਿਸੀ ਸੀ, ਉਹਦੇ ਅਨੁਸਾਰ 8ਵੀਂ ਜਮਾਤ ਤੱਕ ਜਿਹੜੀ ਐਜੂਕੇਸ਼ਨ ਹੈ ਉਹ ਬਿਲਕੁਲ ਫਰੀ ਹੈ। 8ਵੀਂ ਜਮਾਤ ਤੱਕ ਫਰੀ ਐਜੂਕੇਸ਼ਨ ਹੈ, ਪਰ ਜਦੋਂ 8ਵੀਂ ਜਮਾਤ ਤੋਂ ਬਾਅਦ 9ਵੀਂ ਜਮਾਤ ਵਿੱਚ ਬੱਚਾ ਐਂਟਰ ਕਰਦਾ ਹੈ, ਉੱਥੇ ਜਾ ਕੇ ਵਿਦਿਆਰਥੀ ਦੇ ਵਿੱਚ ਜਿਹੜੀ ਪੜ੍ਹਾਈ ਹੈ ਉਹਦਾ ਕੁਝ ਖਰਚ ਸ਼ੁਰੂ ਹੋ ਜਾਂਦਾ ਹੈ। ਵਿਦਿਆਰਥੀ ਦੀ ਕੁਝ ਫੀਸ ਵੀ ਲੱਗਦੀ ਹੈ। ਵਿਦਿਆਰਥੀ ਨੂੰ ਕਿਤਾਬਾਂ ਚਾਹੇ ਸਕੂਲ ਦੇ ਵਿੱਚੋਂ ਮਿਲਦੀਆਂ ਨੇ, ਪਰ ਵਿਦਿਆਰਥੀ ਨੂੰ ਜਿਹੜਾ ਕੱਪੜੇ ਆਦਿ ਦਾ ਪ੍ਰਬੰਧ ਆਪ ਕਰਨਾ ਪੈਂਦਾ ਹੈ। ਜਿਹੜਾ ਭੋਜਨ ਹੈ 8ਵੀਂ ਤੱਕ ਸਕੂਲ ਦੇ ਵਿੱਚ ਮਿਲ ਰਿਹਾ ਹੈ, ਪਰ 9ਵੀਂ ਤੋਂ ਲੈ ਕੇ ਅੱਗੇ ਤੱਕ ਉਸ ਨੂੰ ਆਪਣਾ ਭੋਜਨ ਆਪ ਅਰੇਂਜ ਕਰਨਾ ਪੈਂਦਾ ਹੈ। ਸੋ ਇਸ ਕਾਰਨ ਕੀ ਹੁੰਦਾ ਸੀਗਾ, ਕਾਫੀ ਸਾਰੇ ਬੱਚੇ ਜਿਨ੍ਹਾਂ ਦੇ ਘਰੇ ਗਰੀਬੀ ਸੀ, ਜਿਨ੍ਹਾਂ ਦੇ ਘਰੇ ਮੰਨ ਲਓ ਵੀ ਸੁਵਿਧਾ ਨਹੀਂ ਸੀ, ਪ੍ਰੋਬਲਮ ਚੱਲਦੀ ਸੀਗੀ, ਉਹਨਾਂ ਨੂੰ ਫਿਰ ਪਿੱਛੇ ਹਟਣਾ ਪਿਆ, ਯਾਨੀ ਕਿ ਉਹ ਪੜ੍ਹਾਈ ਛੱਡ ਦਿੰਦੇ ਸੀਗੇ। ਇਸੇ ਕਾਰਨ ਕਰਕੇ ਸਰਕਾਰ ਦੁਆਰਾ ਪਹਿਲ ਕੀਤੀ ਗਈ ਕਿ ਇੱਕ ਪ੍ਰੀਖਿਆ ਸ਼ੁਰੂ ਕੀਤੀ, ਵਜ਼ੀਫਾ ਪ੍ਰੀਖਿਆ, ਕਿ ਜਿਹੜਾ ਵਿਦਿਆਰਥੀ 8ਵੀਂ 'ਚ ਟੈਲੈਂਟਡ ਹੈ ਉਹ ਪੜ੍ਹਾਈ ਛੱਡ ਕੇ ਨਾ ਜਾਵੇ, ਉਹ ਇੱਕ ਵਜ਼ੀਫਾ ਪ੍ਰੀਖਿਆ ਦੇਵੇ। ਪ੍ਰੀਖਿਆ 'ਚੋਂ ਜੇਕਰ ਉਹ ਪਾਸ ਹੋ ਜਾਂਦਾ ਹੈ ਤਾਂ ਉਹਨੂੰ ਵਜ਼ੀਫਾ ਮਿਲੇਗਾ ਤੇ ਉਸ ਵਜ਼ੀਫੇ ਦੇ ਸਹਾਰੇ ਉਹ ਆਪਣੀ ਅਗਲੀ ਪੜ੍ਹਾਈ ਜਿਹੜੀ ਹੈਗੀ ਉਹ ਕੰਟੀਨਿਊ ਕਰ ਲਏਗਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਸਿਲੈਕਸ਼ਨ ਕ੍ਰਾਈਟੇਰੀਆ ਕੀ ਹੈ, ਕਿਵੇਂ ਬੱਚਾ ਜਿਹੜਾ ਹੈਗਾ ਪਾਸ ਹੁੰਦਾ ਹੈਗਾ ਇਸ ਐਗਜ਼ਾਮ ਦੇ ਵਿੱਚੋਂ। ਆਪਾਂ ਹੁਣੀ ਗੱਲ ਕੀਤੀ ਸੀਗੀ ਕਿ ਇਹ ਵਜ਼ੀਫਾ ਪ੍ਰੀਖਿਆ ਹੈ ਤਾਂ ਪ੍ਰੀਖਿਆ ਹੋਏਗੀ, ਯਾਨੀ ਕਿ ਇੱਕ ਐਗਜ਼ਾਮ ਕੰਡਕਟ ਕੀਤਾ ਜਾਂਦਾ ਹੈ। An exam is conducted. ਇੱਕ ਪੇਪਰ ਹੁੰਦਾ ਹੈ। ਪੇਪਰ ਦੇ ਵਿੱਚ ਦੋ ਮੇਜਰ ਪਾਰਟ, ਦੋ ਮੇਨ ਪਾਰਟ ਹੁੰਦੇ ਨੇਗੇ। ਕਿਹੜੇ ਕਿਹੜੇ ਪਾਰਟ ਹੁੰਦੇ ਨੇ? ਇੱਕ ਦਾ ਨਾਮ ਹੈ ਮੈਟ ਤੇ ਦੂਜੇ ਦਾ ਨਾਮ ਹੈ ਸੈਟ।
ਇਹ ਜਿਹੜਾ ਪੇਪਰ ਹੈ, ਇਹ ਟੋਟਲ 180 ਨੰਬਰ ਦਾ ਹੁੰਦਾ ਹੈ। ਕਿੰਨੇ ਨੰਬਰ ਦਾ ਹੁੰਦਾ ਹੈ? 180 ਨੰਬਰ ਦਾ। ਇਹਦੇ ਵਿੱਚ ਦੋ ਮੇਜਰ ਪਾਰਟ ਕਿਹੜੇ ਨੇ? ਮੈਟ ਤੇ ਸੈਟ। ਕਮਾਲ ਦੀ ਗੱਲ ਦੇਖੋ, ਮੈਟ ਜਿਹਨੂੰ ਅਸੀਂ ਮੈਂਟਲ ਐਬਿਲਿਟੀ ਟੈਸਟ ਕਹਿੰਦੇ ਆ, ਮੈਂਟਲ ਐਪਟੀਟਿਊਡ ਟੈਸਟ ਵੀ ਕਹਿ ਦਿੰਦੇ ਆ, ਇਹ 50% ਹੈ, ਯਾਨੀ ਕਿ 90 ਨੰਬਰ ਦਾ, 180 ਦੇ ਵਿੱਚੋਂ 90 ਨੰਬਰ ਦਾ ਇਕੱਲਾ ਕੀ ਹੈ? ਮੈਟ ਹੈ, ਯਾਨੀ ਕਿ ਰੀਜ਼ਨਿੰਗ ਹੈ। ਸਿੱਧੇ ਸਿੱਧੇ ਸ਼ਬਦਾਂ 'ਚ ਅਗਰ ਆਪਾਂ ਕਹੀਏ ਕੀ ਹੈ ਵੀ ਰੀਜ਼ਨਿੰਗ ਹੈ 90 ਨੰਬਰ ਦੀ, ਤੇ ਜਿਹੜੇ ਬਾਕੀ 90 ਨੰਬਰ ਨੇ ਉਹਦੇ ਵਿੱਚ ਸਬਜੈਕਟ ਨੇਗੇ। ਸਬਜੈਕਟ ਕਿਹੜੇ ਕਿਹੜੇ ਨੇਗੇ, ਉਹ ਵੀ ਆਪਾਂ ਗੱਲ ਕਰਾਂਗੇ। ਸੈਟ, ਸੈਟ ਯਾਨੀ ਕਿ ਸਕੋਲੈਸਟਿਕ ਐਪਟੀਟਿਊਡ ਟੈਸਟ, ਇਹਦੇ ਵੀ 90 ਕੁਐਸਚਨ ਨੇਗੇ, ਠੀਕ ਹੈ। ਤੇ ਸਬਜੈਕਟ ਕਿਹੜੇ ਕਿਹੜੇ ਕਵਰ ਨੇ ਇਹਦੇ ਵਿੱਚ? ਸਾਇੰਸ ਕਵਰ ਹੈ ਇਹਦੇ ਵਿੱਚ 40 ਨੰਬਰ ਦੀ, SST cover ਹੈ ਇਹਦੇ ਵਿੱਚ 40 ਨੰਬਰ ਦੀ, ਤੇ ਮੈਥ ਕਵਰ ਹੈ ਇਹਦੇ ਵਿੱਚ 10 ਨੰਬਰ ਦਾ। ਕਈ ਵਾਰੀ ਕੀ ਹੁੰਦਾ ਹੈਗਾ, ਪੈਟਰਨ ਕਈ ਵਾਰ ਚੇਂਜ ਵੀ ਹੁੰਦਾ ਰਿਹਾ। ਸਾਇੰਸ 35 ਨੰਬਰ ਦੀ, SST 35 number ਦੀ ਤੇ ਮੈਥ ਉਦੋਂ ਹੋ ਜਾਂਦਾ 20 ਨੰਬਰ ਦਾ, ਯਾਨੀ ਕਿ ਪੈਟਰਨ ਕੁਝ ਇਸ ਤਰੀਕੇ ਨਾਲ ਰਹਿੰਦਾ। ਠੀਕ ਹੈ। ਤਾਂ ਕੌਣ ਬੱਚੇ, ਕੱਟ ਆਫ ਕਿਸ ਤਰੀਕੇ ਨਾਲ ਨਿਰਧਾਰਤ ਹੁੰਦੀ ਹੈਗੀ? 40% marks in aggregate for general, 32% in case of SC and ST, ਠੀਕ ਹੈ। ਤੇ 8ਵੀਂ ਜਿਹੜੀ ਜਮਾਤ ਹੈ, ਜਿਹੜਾ ਬੱਚਾ 8ਵੀਂ ਚ ਪੜ੍ਹ ਰਿਹਾ, ਉਹਦੇ 7ਵੀਂ ਦੇ ਵਿੱਚ ਜਿਹੜੇ ਨੰਬਰ ਨੇ ਉਹ 55% ਆਏ ਹੋਣੇ ਚਾਹੀਦੇ ਨੇ। ਅੱਗੇ ਵਾਸਤੇ ਵੀ 55% ਰਹਿਣੇ ਚਾਹੀਦੇ ਨੇ, ਘੱਟੋ ਘੱਟ 55%। ਕਹਿਣ ਦਾ ਮਤਲਬ ਕੀ ਹੈ? ਜਿਹੜਾ ਬੱਚਾ 8ਵੀਂ ਚ ਪੜ੍ਹ ਰਿਹਾ ਹੈ, ਉਹਦੀ 7ਵੀਂ ਜਿਹੜੀ ਪਰਸੈਂਟੇਜ ਹੈ ਉਹ 55% ਤੋਂ ਉੱਤੇ ਹੋਣੀ ਚਾਹੀਦੀ ਹੈ। ਕੀ ਬੈਨੀਫਿਟ ਹੈ? What is the benefit? ਆਪਾਂ ਇਸ ਵਜ਼ੀਫਾ ਪ੍ਰੀਖਿਆ ਤੋਂ ਕੀ ਲਾਭ ਪ੍ਰਾਪਤ ਕਰਾਂਗੇ? Scholarship worth 1000 per month, ਇੱਕ ਮਹੀਨੇ ਦਾ 1000 ਰੁਪਈਆ ਬੱਚੇ ਨੂੰ ਮਿਲਦਾ ਹੈਗਾ। ਤਾਂ ਇੱਕ ਸਾਲ ਦੇ ਵਿੱਚ ਪੂਰੀ 12,000 ਦੀ ਜਿਹੜੀ ਸਕਾਲਰਸ਼ਿਪ ਹੈ ਉਹ ਬੱਚੇ ਨੂੰ ਮਿਲ ਜਾਂਦੀ ਹੈ। 12,000 ਨੌਵੀਂ ਦੇ ਵਿੱਚ ਮਿਲੇਗਾ, 12,000 10ਵੀਂ 'ਚ ਮਿਲੇਗਾ, 12,000 11ਵੀਂ ਦੇ ਵਿੱਚ ਮਿਲੇਗਾ ਤੇ 12,000 12ਵੀਂ ਜਮਾਤ ਦੇ ਵਿੱਚ ਮਿਲੇਗਾ। ਚਾਰੋਂ ਕਲਾਸਾਂ ਵਿੱਚ 12 12,000 ਮਿਲਾ ਕੇ ਟੋਟਲ ਸਪੈਨ ਦੇ ਵਿੱਚ 48,000 ਰੁਪਏ ਜਿਹੜਾ ਹੈਗਾ ਵਿਦਿਆਰਥੀ ਨੂੰ ਵਜ਼ੀਫੇ ਤੌਰ ਤੇ ਮਿਲ ਜਾਂਦਾ ਹੈ। ਸਭ ਤੋਂ ਵੱਡਾ ਬੈਨੀਫਿਟ ਕਿਸੇ ਬੱਚੇ ਲਈ ਜਿਹਦੇ ਘਰ ਫਾਈਨੈਂਸ਼ੀਅਲ ਪ੍ਰੋਬਲਮ ਚੱਲਦੀ ਹੈ, ਉਹਦੇ ਵਾਸਤੇ ਕੀ ਹੋ ਜਾਏਗਾ? 48,000 ਰੁਪਈਆ ਜਦੋਂ ਉਹਦੇ ਕੋਲ ਹੋਏਗਾ ਤਾਂ ਉਹ ਬਹੁਤ ਆਪਣੇ ਜਿਹੜੇ ਕੰਮ ਨੇ ਉਸ 'ਤੇ ਧਿਆਨ ਦੇ ਸਕਦਾ ਹੈਗਾ। ਉਸ ਤੋਂ ਅੱਗੇ ਦੂਜਾ ਜਿਹੜਾ ਵੱਡਾ ਬੈਨੀਫਿਟ ਹੈ ਉਹ ਹੈਗਾ ਟੇਸਟ ਆਫ ਕੰਪੀਟੀਟਿਵ ਐਗਜ਼ਾਮ। ਜਿਹੜਾ ਅੱਜ ਦਾ ਸਮਾਂ ਹੈਗਾ, ਜੇਕਰ ਤੁਸੀਂ ਕੋਈ ਵੀ ਜੌਬ ਲੈਣੀ ਹੈ, ਕਿਸੇ ਵੀ ਫੀਲਡ 'ਚ ਜਾਣਾ ਹੈਗਾ, ਤਾਂ ਤੁਹਾਨੂੰ ਕੰਪੀਟੀਟਿਵ ਐਗਜ਼ਾਮ ਤੋਂ ਵਿੱਚੋਂ ਲੰਘ ਕੇ ਜਾਣਾ ਪੈਂਦਾ ਹੈ। ਤੇ ਜਦੋਂ ਤੁਸੀਂ NMMS ਦਾ ਐਗਜ਼ਾਮ ਦੇ ਲੈਂਦੇ ਹੋ ਤਾਂ ਤੁਹਾਡੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਇੱਕ ਟੇਸਟ ਬਣ ਜਾਂਦਾ ਹੈ। ਤੁਸੀਂ ਪੇਪਰ ਦੇ ਕੇ ਦੇਖਿਆ ਹੁੰਦਾ, OMR ਭਰ ਕੇ ਦੇਖੀ ਹੁੰਦੀ ਹੈ। ਨਹੀਂ, OMR ਭਰਨ 'ਚ ਹੀ ਬੰਦਾ ਉਲਝ ਜਾਂਦਾ ਨਵਾਂ ਨਵਾਂ ਤਾਂ, ਪਰ ਜਦੋਂ ਬੱਚੇ ਨੇ NMMS ਦੀ ਪ੍ਰੀਖਿਆ ਦਿੱਤੀ ਹੈ, ਤਿਆਰੀ ਕੀਤੀ ਹੈ, ਤਾਂ ਉਹ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਲੈਂਦਾ ਹੈਗਾ। ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ, 2017 ਤੋਂ ਪਹਿਲਾਂ ਜਿਹੜੀ ਇਹ ਸਕਾਲਰਸ਼ਿਪ ਸੀ ਸਿਰਫ 6000 ਰੁਪਏ ਇੱਕ ਸਾਲ ਦੀ ਸੀ।
ਯਾਨੀ ਕਿ ਪਹਿਲਾਂ 6000 ਰੁਪਏ ਸਾਲ ਦੀ ਸੀ, ਹੁਣ ਵਧਾ ਕੇ ਕਿੰਨੀ ਕਰਤੀ ਇਹਨੂੰ? 12,000 ਕਰਤੀ। ਇੱਕ ਉਸ ਤੋਂ ਵੱਡੀ ਗੱਲ, ਸਟੂਡੈਂਟ ਸਿੱਖਦਾ ਹੈਗਾ ਟਾਈਮ ਮੈਨੇਜਮੈਂਟ। ਸਾਡੀ ਲਾਈਫ ਦੇ ਵਿੱਚ ਟਾਈਮ ਮੈਨੇਜਮੈਂਟ ਦਾ ਬਹੁਤ ਰੋਲ ਹੈ, ਖਾਸ ਕਰ ਵਿਦਿਆਰਥੀ ਦੇ ਜੀਵਨ ਵਿੱਚ ਮੈਨੇਜਮੈਂਟ ਦਾ ਬਹੁਤ ਰੋਲ ਹੈ। ਜੇਕਰ ਵਿਦਿਆਰਥੀ ਟਾਈਮ ਮੈਨੇਜਮੈਂਟ ਨਹੀਂ ਜਾਣਦਾ ਤਾਂ ਉਹ ਐਗਜ਼ਾਮਸ ਦੇ ਵਿੱਚ ਵਧੀਆ ਪਰਫਾਰਮ ਨਹੀਂ ਕਰ ਪਾਉਂਦਾ। ਜਦੋਂ NMMS ਵਰਗੇ ਐਗਜ਼ਾਮ ਦੀ ਤਿਆਰੀ ਕਰਦਾ, ਕਈ ਵਾਰ ਮੌਕ ਟੈਸਟ ਦਿੰਦਾ ਅਤੇ ਫਾਈਨਲ ਟੈਸਟ ਦਿੰਦਾ, ਤਾਂ ਉਹਨੂੰ ਜਿਹੜੀ ਟਾਈਮ ਮੈਨੇਜਮੈਂਟ ਦੀ ਜਾਣਕਾਰੀ ਹੈ ਉਹ ਵੀ ਹੋ ਜਾਂਦੀ ਹੈ ਜੀ। ਅਤੇ ਇੱਕ ਹੋਰ ਬਹੁਤ ਵੱਡਾ benefit, that is mission merit. Mission merit ਕੀ ਹੈ? ਜਿਹੜਾ ਬੱਚਾ 8ਵੀਂ ਜਮਾਤ ਵਿੱਚ ਪੜ੍ਹ ਰਿਹਾ, ਕਲੀਅਰ ਹੈ ਵੀ 8ਵੀਂ ਜਮਾਤ ਇੱਕ ਬੋਰਡ ਦੀ ਕਲਾਸ ਹੈ ਅਤੇ ਬੋਰਡ ਦੀ ਕਲਾਸ ਦੇ ਵਿਦਿਆਰਥੀ ਲਈ ਮੈਰਿਟ ਦੇ ਵਿੱਚ ਆਉਣਾ ਵੀ ਇੱਕ ਵੱਡਾ ਸੁਪਨਾ ਹੁੰਦਾ। ਜਿਹੜਾ ਵਿਦਿਆਰਥੀ NMMS ਵਰਗੇ ਐਗਜ਼ਾਮ ਦੀ ਤਿਆਰੀ ਕਰਦਾ ਹੈ, ਹਾਰਡ ਵਰਕ ਕਰਦਾ ਹੈ, ਮੈਥ ਦੇ ਵਿੱਚ ਸਪੈਸ਼ਲਾਈਜੇਸ਼ਨ ਕਰਦਾ ਹੈ, ਸਾਇੰਸ ਕਰਦਾ ਹੈ, SST 'ਚ ਕਰਦਾ ਹੈ ਅਤੇ ਰੀਜ਼ਨਿੰਗ 'ਤੇ ਦਿਮਾਗ ਲਾਉਂਦਾ ਹੈ, ਉਹਦਾ ਦਿਮਾਗੀ ਪੱਧਰ ਜਿਹੜਾ ਹੈਗਾ ਵੱਧ ਜਾਂਦਾ ਹੈ ਅਤੇ ਉਹ ਮੈਰਿਟ ਦੇ ਵਿੱਚ ਆਉਣ ਦੇ ਵੀ ਯੋਗ ਹੋ ਜਾਂਦਾ ਹੈ। ਸੋ ਕੁਝ ਬੈਨੀਫਿਟ ਸੀਗੇ। ਹੁਣ ਹੈ ਕੀ, ਸਿਲੇਬਸ ਕਿਵੇਂ ਦਾ? ਜੇਕਰ ਆਪਾਂ ਮੈਟ ਦਾ ਸਿਲੇਬਸ ਦੇਖੀਏ, ਮੈਟ ਦਾ ਸਿਲੇਬਸ ਯਾਨੀ ਕਿ ਰੀਜ਼ਨਿੰਗ ਦਾ, ਰੀਜ਼ਨਿੰਗ ਕੇ ਸੀਰੀਜ਼ ਵਿੱਚ ਨਿਊਮੈਰੀਕਲ ਸੀਰੀਜ਼ ਹੋ ਗਈ, ਅਲਫਾਬੈਟੀਕਲ ਸੀਰੀਜ਼ ਹੋ ਗਈ, ਅਲਫਾ ਨਿਊਮੈਰੀਕਲ ਸੀਰੀਜ਼ ਹੋ ਗਈ, ਇਹ ਕੀ ਨੇਗੀਆਂ? ਆਓ ਮੈਂ ਦੱਸਦਾ। ਨਿਊਮੈਰੀਕਲ ਸੀਰੀਜ਼ ਦਾ ਮਤਲਬ ਕੀ ਹੈ? ਨਿਊਮੈਰੀਕਲ ਦਾ ਮਤਲਬ ਇਹ ਹੈ, ਜੇ ਮੈਂ ਤੁਹਾਨੂੰ ਕਹਾਂ ਵੀ 2 ਹੈ, 5 ਹੈ, 8 ਹੈ, 11 ਹੈ, ਤਾਂ ਦੱਸੋ ਅਗਲਾ ਕੀ ਹੋਏਗਾ? ਤੁਹਾਨੂੰ ਆਪਸ਼ਨ ਦਿੱਤੇ ਹੋਣਗੇ, 12 ਹੋਊਗਾ, ਆਪਸ਼ਨ ਦੇ ਵਿੱਚ 13 ਵੀ ਹੋ ਸਕਦਾ, ਨਾਲ 14 ਅਤੇ ਨਾਲ 15। ਹੁਣ ਇਹ ਤੁਸੀਂ ਸੋਚਣਾ ਕਿ ਅਗਲਾ ਅੰਕ ਕੀ ਹੋਏਗਾ। 2 ਤੋਂ ਬਾਅਦ 5 ਹੈ, 5 ਤੋਂ ਬਾਅਦ 8 ਹੈ, 8 ਤੋਂ ਬਾਅਦ 11 ਹੈ, 11 ਤੋਂ ਬਾਅਦ ਕੀ ਹੋਣਾ ਚਾਹੀਦਾ? ਤਾਂ ਮੈਨੂੰ ਪਤਾ ਹੈ ਕਿ ਤੁਸੀਂ ਇਹਨੂੰ ਦੇਖ ਕੇ ਸਮਝ ਗਏ ਹੋਵੋਗੇ ਕਿ 2 ਦੇ ਵਿੱਚ 3 ਜੋੜਿਆ 5 ਆ ਗਿਆ, 3 ਜੋੜਿਆ 8 ਆ ਗਿਆ, 3 ਜੋੜਿਆ 11 ਆ ਗਿਆ। ਤਾਂ ਕਲੀਅਰਲੀ ਅੱਗੇ ਫਿਰ 3 ਜੋੜਾਂਗੇ ਤਾਂ 14 ਆਏਗਾ, ਯਾਨੀ ਕਿ C will be the right option. ਇਹ ਹੈ ਨਿਊਮੈਰੀਕਲ ਸੀਰੀਜ਼। ਅਲਫਾਬੈਟੀਕਲ ਸੀਰੀਜ਼ ਕਿਵੇਂ ਦੀ ਹੁੰਦੀ ਹੈ? ਜਿਵੇਂ A ਹੈ, C ਹੈ, E ਹੈ, G ਹੈ, ਤਾਂ ਅਗਲਾ ਕੌਣ ਹੋਏਗਾ? A ਹੈ, C ਹੈ, ਤਾਂ E ਹੈ ਤੇ G ਹੈ, ਫਿਰ ਅਗਲਾ ਕੌਣ ਹੋਏਗਾ? ਤੁਸੀਂ ਬਿਲਕੁਲ ਸੋਚ ਲਿਆ ਹੋਵੇਗਾ ਕਿ A ਤੋਂ ਬਾਅਦ B ਛੱਡ ਕੇ C ਆ ਗਿਆ, D ਛੱਡ ਕੇ E ਆ ਗਿਆ, F ਛੱਡ ਕੇ G ਆ ਗਿਆ, ਤਾਂ ਹੁਣ H ਛੱਡ ਕੇ ਕੌਣ ਆ ਜਾਏਗਾ? I ਆ ਜਾਏਗਾ। ਇਸ ਤਰੀਕੇ ਦੀ ਜਿਹੜੀ ਸੀਰੀਜ਼ ਹੈ ਉਸ ਨੂੰ ਬੋਲਦੇ ਨੇ ਅਲਫਾਬੈਟੀਕਲ ਸੀਰੀਜ਼। ਤੇ ਉਸ ਤੋਂ ਅਗਲੀ ਚੀਜ਼ ਵੀ ਤੁਹਾਨੂੰ ਦੱਸ ਦੇਣਾ, ਅਗਲੀ ਕੀ ਹੈ? ਅਲਫਾ ਨਿਊਮੈਰੀਕਲ ਸੀਰੀਜ਼ ਹੈ। ਅਲਫਾ ਨਿਊਮੈਰੀਕਲ ਸੀਰੀਜ਼ ਕਿਵੇਂ ਦੀ ਹੁੰਦੀ ਹੈ? ਜਿਵੇਂ A 4, C 9, E 16, ਤਾਂ ਅੱਗੇ ਕੀ ਹੋਣਾ ਚਾਹੀਦਾ? ਹੁਣ ਦੇਖੋ, ਪਹਿਲੀ ਗੱਲ ਤਾਂ ਇਹ ਹੈ, A ਤੋਂ ਬਾਅਦ C, A ਤੋਂ ਬਾਅਦ E ਹੈ, E ਤੋਂ ਬਾਅਦ ਕੀ ਆਏਗਾ? G ਆਏਗਾ। ਤੇ ਨਾਲ ਹੀ ਉਸ ਤੋਂ ਅੱਗੇ ਕੀ ਆਏਗਾ? 4, 9, 16। 4 2 ਦਾ ਵਰਗ ਹੈ, 9 3 ਦਾ ਵਰਗ ਹੈ, 16 4 ਦਾ ਵਰਗ ਹੈ, ਅੱਗੇ 5 ਦਾ ਵਰਗ ਯਾਨੀ ਕਿ 25 ਆਏਗਾ। ਸੋ ਇਸ ਤਰੀਕੇ ਨਾਲ ਅਸੀਂ ਅੱਗੇ ਵਧਣਾ ਹੁੰਦਾ, ਬੜਾ ਵਧੀਆ ਕੰਮ ਹੁੰਦਾ ਇਹ। ਐਨਾਲੋਜੀ ਦੇ ਵਿੱਚ ਕੀ ਹੈਗਾ? ਕਿਸੇ ਚੀਜ਼ ਦਾ ਰਿਲੇਸ਼ਨ ਹੁੰਦਾ। ਜਿਵੇਂ ਮੈਂ ਕਹਾਂ ਵੀ ਦੱਸੋ, ਜਿਵੇਂ ਇੱਕ ਮੇਜ਼ ਹੈ, ਇੱਕ ਕੁਰਸੀ ਹੈ, ਇੱਕ ਟੇਬਲ ਹੈ, ਇੱਕ ਬੈਂਚ ਹੈ, ਤਾਂ ਇਹਨਾਂ ਦੇ ਵਿੱਚ ਡਿਫਰੈਂਟ ਕਿਹੜਾ ਹੈ? ਤੁਸੀਂ ਕਹੋਗੇ ਕੁਰਸੀ ਡਿਫਰੈਂਟ ਹੈ। ਇਹ ਐਨਾਲੋਜੀ ਹੈ। ਤੇ ਇਸ ਤੋਂ ਇਲਾਵਾ ਐਨਾਲੋਜੀ ਦਾ ਦੂਜਾ ਮੀਨਿੰਗ ਇਹ ਵੀ ਹੈ ਕਿ ਜਦੋਂ ਆਪਾਂ ਮੰਨ ਲਓ ਵੀ ਕਿਹਾ ਕਿ ਮੈਂ ਬੋਲ ਰਿਹਾ, ਸਟੇਟਸ ਦੇ ਨਾਮ ਬੋਲ ਰਿਹਾ, ਤਾਂ ਤੁਸੀਂ ਇੱਕ ਹੋਰ ਸਟੇਟ ਦਾ ਨਾਮ ਦੱਸੋ, ਇਸ ਤਰੀਕੇ ਨਾਲ ਐਨਾਲੋਜੀ ਆ ਜਾਂਦੀ ਹੈ। ਆਡ ਵਨ ਆਊਟ ਤਾਂ ਉਸੇ ਤਰੀਕੇ ਨਾਲ ਹੀ ਆ ਗਿਆ ਵੀ ਕੋਈ ਵੀ ਚੀਜ਼ ਡਿਫਰੈਂਟ ਉਹਨੂੰ ਬਾਹਰ ਕੱਢੋ। ਰੈਂਕ ਟੈਸਟ ਦਾ ਮਤਲਬ ਕੀ ਹੈ? ਤੁਸੀਂ ਕਿਸੇ ਲਾਈਨ ਦੇ ਵਿੱਚ ਖੜ੍ਹੇ ਹੋ, ਠੀਕ ਹੈ, ਤੇ ਜਿਹੜਾ ਮੰਨ ਲਓ ਤੁਸੀਂ ਅੱਗੇ ਤੋਂ 6ਵੇਂ ਨੰਬਰ 'ਤੇ ਹੋ, ਪਿੱਛੇ ਤੋਂ 11ਵੇਂ ਨੰਬਰ 'ਤੇ ਹੋ, ਤਾਂ ਦੱਸੋ ਤੁਹਾਡੀ ਲਾਈਨ 'ਚ ਕੁੱਲ ਕਿੰਨੇ ਬੱਚੇ ਨੇ? ਤਾਂ ਤੁਸੀਂ ਕਹੋਗੇ 16।
ਇਹ ਇਹ ਚੀਜ਼ਾਂ ਇਹਦੇ ਵਿੱਚ ਆਉਂਦੀਆਂ ਨੇ। ਮਿਸਿੰਗ ਕਰੈਕਟਰ। ਮਿਸਿੰਗ ਕਰੈਕਟਰ ਦਾ ਮਤਲਬ ਕੀ ਹੈ? ਕੋਈ ਡਾਇਗਰਾਮ ਦਿੱਤੀ ਹੋਊਗੀ, ਜਿਵੇਂ ਫੋਰ ਐਗਜ਼ਾਮਪਲ ਮੈਂ ਆਹ ਡਾਇਗਰਾਮ ਬਣਾਈ ਤੇ ਇਹਦੇ 'ਚ ਮੈਂ ਲਿਖਤਾ 2, ਇੱਥੇ ਲਿਖਤਾ 4, ਇੱਥੇ ਲਿਖਤਾ 3। ਹੁਣ ਦੱਸੋ ਇੱਥੇ ਕੀ ਆਏਗਾ? ਬਹੁਤ ਸਾਰੇ ਸੋਚਣਗੇ ਵੀ ਇੱਥੇ 5 ਆਏਗਾ ਤੇ ਬਹੁਤ ਸਾਰੇ ਇਹ ਵੀ ਸੋਚਣਗੇ ਇੱਥੇ 9 ਆਏਗਾ। ਇਹ ਬਾਅਦ 'ਚੋਂ ਪਤਾ ਲੱਗੇਗਾ ਵੀ ਆਨਸਰ ਸਹੀ ਕਿਹੜਾ। ਉਸ ਤੋਂ ਬਾਅਦ ਆਉਂਦਾ ਕੈਲੰਡਰ। ਕੈਲੰਡਰ ਦੇ ਵਿੱਚ ਕੀ ਹੈਗਾ ਵੀ ਕਿਹੜੀ ਤਰੀਕ ਨੂੰ ਕੀ ਦਿਨ ਸੀਗਾ, ਕਿਹੜੀ ਤਰੀਕ ਨੂੰ ਕੀ ਦਿਨ ਸੀਗਾ, ਅੱਜ ਤੋਂ ਇੰਨੇ ਦਿਨਾਂ ਬਾਅਦ ਕਿਹੜਾ ਦਿਨ ਹੋਏਗਾ, ਅੱਜ ਤੋਂ ਇੰਨੇ ਦਿਨ ਪਹਿਲਾਂ ਕਿਹੜਾ ਦਿਨ ਸੀ। ਇਸ ਤਰ੍ਹਾਂ ਦੇ ਸਵਾਲ ਜਿਹੜੇ ਪੁੱਛੇ ਜਾਂਦੇ ਨੇ। Coding and decoding. Coding and decoding ਦੇ ਵਿੱਚ ਕਾਫੀ ਕੁਛ ਆ ਜਾਂਦਾ ਹੈਗਾ। ਜਿਵੇਂ ਮੰਨ ਲਓ ਵੀ ਕਿਸੇ ਗੱਲ ਨੂੰ ਕਹਿਣ ਵਾਸਤੇ ਅਸੀਂ ਕੋਡ ਵਰਡ ਵਰਤੇ ਹੋਏ ਨੇਗੇ। ਮੰਨ ਲਓ ਮੈਂ ਕਿਹਾ GPT ਦਾ ਮਤਲਬ ਹੈ ਮੈਂ ਆਊਂਗਾ, GPT ਦਾ ਮਤਲਬ ਹੈ ਮੈਂ ਆਊਂਗਾ, ਤਾਂ PGT ਦਾ ਮਤਲਬ ਕੀ ਹੋਊਗਾ? ਇਸ ਤਰੀਕੇ ਦੇ ਸਵਾਲ ਜਿਹੜੇ ਹੈਗੇ ਨੇ ਉਹ 'ਚ ਪੁੱਛੇ ਜਾਂਦੇ ਨੇਗੇ। ਫਿਰ ਆ ਜਾਂਦਾ ਨੂਮੈਰੀਕਲ ਪੋਜੀਸ਼ਨਿੰਗ, ਨੂਮੈਰੀਕਲ ਪੋਜੀਸ਼ਨਸ। ਇਹ ਵੀ ਇੱਕ ਬਹੁਤ ਵਧੀਆ ਟੌਪਿਕ ਹੈਗਾ। ਡਿਕਸ਼ਨਰੀ ਆਰਡਰਿੰਗ ਹੈਗਾ ਵੀ ਮਤਲਬ ਜਿਵੇਂ ਮੈਂ ਲਿਖਤਾ, ਇਹ ਦੇਖੋ ਆਪਾਂ ਕੁਛ ਲਿਖਦੇ ਹਾਂ, ਇੱਕ ਮੈਂ ਲਿਖਤਾ ਲਾਇਬ੍ਰੇਰੀ, ਇੱਕ ਮੈਂ ਲਿਖਤਾ ਲਿਬਰਟੀ, ਇੱਕ ਮੈਂ ਲਿਖਤਾ ਲਿਬਰਲ, ਇੱਕ ਮੈਂ ਲਿਖਤਾ ਲਿਪਸ, ਠੀਕ ਹੈ। ਤਾਂ ਦੱਸੋ ਡਿਕਸ਼ਨਰੀ ਮੁਤਾਬਕ ਸਭ ਤੋਂ ਪਹਿਲਾ ਵਰਡ ਕਿਹੜਾ ਹੋਏਗਾ? ਇਹ ਡਿਕਸ਼ਨਰੀ ਆਰਡਰਿੰਗ ਹੈਗੀ। ਵਰਡ ਫਾਰਮੇਸ਼ਨ ਹੈ, ਤੁਹਾਨੂੰ ਕੁਝ ਅਲਫਾਬੈਟ ਦੇ ਤੇ ਤੁਸੀਂ ਵਰਡ ਫਾਰਮ ਕਰਨੇ ਨੇਗੇ, ਕਰ ਸਕਦੇ ਹੋ। ਕੇਸ ਸਟੱਡੀ ਟਾਈਪ ਕੁਐਸਚਨਸ ਨੇਗੇ। ਕੇਸ ਸਟੱਡੀ ਟਾਈਪ ਕੁਐਸਚਨ ਦਾ ਮਤਲਬ ਕੀ ਹੈਗਾ ਵੀ ਤੁਹਾਨੂੰ ਇੱਕ ਸਿਚੁਏਸ਼ਨ ਦੇ ਰੱਖੀ ਹੋਏਗੀ, ਤੁਸੀਂ ਇਹਦੇ ਮੁਤਾਬਕ ਸਮਝਣਾ ਹੈਗਾ ਵੀ ਕੀ ਚੀਜ਼ ਐਕਚੁਅਲ ਦੇ ਵਿੱਚ ਬਣਦੀ ਹੈਗੀ, ਠੀਕ ਹੈ। ਇਹ ਕੁਐਸਚਨ ਦੇਖ ਕੇ ਤੁਹਾਨੂੰ ਪਤਾ ਲੱਗੇਗਾ। ਫਿਰ ਆ ਗਿਆ ਬਲੱਡ ਰਿਲੇਸ਼ਨਸ, ਰਿਸ਼ਤਿਆਂ ਬਾਰੇ ਸਵਾਲ ਹੋਣਗੇ, ਇਹ ਤੁਸੀਂ ਜਾਣਦੇ ਹੋਵੋਗੇ, ਉਹਦੇ ਚਾਚਾ ਦਾ, ਭੂਆ ਦਾ ਮੁੰਡਾ, ਫਲਾਣੇ ਦਾ ਧਮਕਾ ਕਰਕੇ ਜਾਂਦਾ। ਤਾਂ ਵੈਨ ਡਾਇਗਰਾਮ ਹੋ ਗਿਆ। ਵੈਨ ਡਾਇਗਰਾਮ ਮਤਲਬ ਕੀ ਹੈਗਾ ਵੀ ਇੱਕ ਪਾਸੇ ਹਾਥੀ ਹੈ, ਇੱਕ ਪਾਸੇ ਕੁੱਤਾ ਹੈ, ਇੱਕ ਪਾਸੇ ਘੋੜਾ ਹੈ ਤੇ ਇੱਕ ਪਾਸੇ ਜਾਨਵਰ ਹੈ, ਠੀਕ ਹੈ, ਜਾਨਵਰ। ਤਾਂ ਤੁਸੀਂ ਕੀ ਕਹੋਗੇ? ਸਾਰੇ ਜਾਨਵਰਾਂ 'ਚ ਹਾਥੀ ਅੱਡ ਨੇ, ਕੁੱਤੇ ਅੱਡ ਨੇ, ਘੋੜੇ ਅੱਡ ਨੇ। ਇਸ ਤਰੀਕੇ ਦੇ ਵੈਨ ਡਾਇਗਰਾਮ ਹੁੰਦੇ ਨੇਗੇ। ਕਾਊਂਟਿੰਗ ਦਾ ਫਿਗਰਸ ਹੁੰਦਾ ਵੀ ਕਿੰਨੇ ਸਕੁਏਅਰ ਬਣ ਗਏ, ਕਿੰਨੀਆਂ ਟ੍ਰਾਇੰਗਲਾਂ ਬਣ ਗਈਆਂ। ਜਿਵੇਂ ਆਹ ਵਾਲਾ ਕੁਐਸਚਨ ਹੈਗਾ, ਇਹ ਕੁਐਸਚਨ ਹੈ ਵੀ ਇਹਦੇ 'ਚ ਕਿੰਨੇ ਸਕੁਏਅਰ ਨੇ, ਤਾਂ 1 2, 1 ਦਾ ਸਕੁਏਅਰ ਪਲੱਸ 2 ਦਾ ਸਕੁਏਅਰ, 1 ਦਾ ਸਕੁਏਅਰ ਪਲੱਸ 2 ਦਾ ਸਕੁਏਅਰ ਕਿੰਨਾ ਆਏਗਾ? 5 ਆਏਗਾ, ਯਾਨੀ ਕਿ 5 ਸਕੁਏਅਰ ਨੇਗੇ। ਇਸ ਤਰੀਕੇ ਦੇ ਤੁਹਾਨੂੰ ਕੁਐਸਚਨ ਦੇਖਣ ਨੂੰ ਮਿਲਣਗੇ। ਸੋ ਆਹ ਕੁਝ ਹੋਰ ਟੌਪਿਕ ਨੇ। ਡਾਇਰੈਕਸ਼ਨ ਸੈਂਸ ਟੈਸਟ ਹੋ ਗਿਆ, ਇੱਕ ਬੰਦਾ ਸੱਜੇ ਮੁੜਿਆ, ਖੱਬੇ ਮੁੜਿਆ, ਫਿਰ ਸਿੱਧਾ ਗਿਆ, ਫਿਰ ਇੱਧਰ ਮੁੜ ਗਿਆ, ਫਿਰ ਉੱਧਰ ਮੁੜ ਗਿਆ, ਇਸ ਤਰੀਕੇ ਦੇ। ਇੱਕ ਰਾਈਮਸ ਹੁੰਦੇ ਨੇਗੇ, ਜਿਵੇਂ A B B A C C A, ਉਹ ਹੁੰਦੇ ਨੇਗੇ। ਕਲੌਕ ਰਿਲੇਟਡ ਕੁਐਸਚਨਸ ਆ ਜਾਂਦੇ ਨੇ ਵੀ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਦੇ ਵਿਚਕਾਰ ਕਿੰਨਾ ਐਂਗਲ ਬਣਦਾ ਹੈਗਾ, ਜਾਂ ਘੜੀ ਦੀ ਸੂਈ ਕਿੰਨੀ ਵਾਰ ਇੱਕ ਦੂਜੇ ਦੇ ਉੱਪਰ ਆਉਂਦੀ ਹੈਗੀ, ਠੀਕ ਹੈ। ਤਾਂ ਨਾਨ ਵਰਬਲ ਰੀਜ਼ਨਿੰਗ ਆ ਗਈ। ਨਾਨ ਵਰਬਲ ਦਾ ਮਤਲਬ ਕੀ ਹੁੰਦਾ ਹੈਗਾ? ਜਿਸ 'ਚ ਡਾਇਗਰਾਮ ਦੇਖ ਕੇ ਦੱਸਣਾ ਹੁੰਦਾ ਵੀ ਕਿਹੜਾ ਡਾਇਗਰਾਮ ਇਹਦੇ ਨਾਲ ਦਾ ਮਿਲਦਾ ਜੁਲਦਾ ਡਾਇਗਰਾਮ ਹੈਗਾ। ਸੋ ਇਸ ਤਰ੍ਹਾਂ ਦੀ ਕਾਫੀ ਸਾਰੀਆਂ ਕਿਊਬਸ ਐਂਡ ਡਾਈਸ ਹੋ ਗਈਆਂ, ਕਿਊਬਸ ਕਿੰਨੀਆਂ ਨੇਗੀਆਂ, ਡਾਈਸ ਤੇ ਹੁੰਦੇ ਸੱਜੇ ਪਾਸੇ ਕਿਹੜਾ, ਖੱਬੇ ਪਾਸੇ ਕਿਹੜਾ, ਤਾਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ। ਹੁਣ ਇੱਧਰੋਂ ਆ ਗਿਆ ਸੈਟ ਦਾ ਸਿਲੇਬਸ। ਸੈਟ ਮਤਲਬ ਸਬਜੈਕਟ ਦਾ। SST ਕੋਈ ਫਿਕਸ ਸਿਲੇਬਸ ਨਹੀਂ ਹੁੰਦਾ, ਪਰ ਰਿਕਮੈਂਡ ਕੀਤਾ ਜਾਂਦਾ ਵੀ 7ਵੀਂ ਤੇ 8ਵੀਂ ਦਾ ਸਿਲੇਬਸ ਪੜ੍ਹਿਆ ਜਾਵੇ।
Geography, history, economics and civics ਦੇ ਵਿੱਚੋਂ। ਐਵੇਂ ਸਾਇੰਸ ਦਾ ਵੀ ਕੋਈ ਫਿਕਸ ਸਿਲੇਬਸ ਨਹੀਂ ਹੁੰਦਾ, ਪਰ ਰਿਕਮੈਂਡ ਕੀਤਾ ਜਾਂਦਾ ਵੀ 7ਵੀਂ 8ਵੀਂ ਦੀ ਸਾਇੰਸ ਪੜ੍ਹੋ, ਫਿਜ਼ਿਕਸ ਪੜ੍ਹੋ, ਕੈਮਿਸਟਰੀ ਪੜ੍ਹੋ ਤੇ ਬਾਇਓ ਪੜ੍ਹੋ। ਮੈਥ ਦਾ ਵੀ ਕੋਈ ਫਿਕਸ ਸਿਲੇਬਸ ਨਹੀਂ ਹੁੰਦਾ, 7ਵੀਂ 8ਵੀਂ ਦਾ ਸਿਲੇਬਸ ਪੜ੍ਹਨ ਦੀ ਸਲਾਹ ਦਿੱਤੀ ਜਾਂਦੀ ਹੈ। ਸੋ ਇਸ ਤਰੀਕੇ ਨਾਲ ਇਹ ਸਿਲੇਬਸ ਹੁੰਦਾ ਹੈਗਾ। ਸੋ ਮੇਰੇ ਖਿਆਲ ਨਾਲ ਜਿਹੜੀ ਗੱਲਾਂ ਬਾਤਾਂ ਮੈਂ ਤੁਹਾਨੂੰ ਦੱਸੀਆਂ ਨੇਗੀਆਂ, ਤੁਸੀਂ ਬਾਖੂਬੀ ਸਮਝ ਗਏ ਹੋਵੋਗੇ। ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈ ਕਿ 8ਵੀਂ ਜਮਾਤ ਦੇ ਵਿੱਚ ਪੜ੍ਹਦਾ ਬੱਚਾ ਇਹਨੂੰ ਦੇ ਸਕਦਾ ਹੈਗਾ। ਦੂਸਰੀ ਵੱਡੀ ਗੱਲ ਇਹ ਹੈ ਕਿ ਉਹਦੇ 7ਵੀਂ ਜਮਾਤ ਦੇ ਵਿੱਚੋਂ 55% ਤੋਂ ਉੱਪਰ ਨੰਬਰ ਆਏ ਹੋਣ। ਇਹ ਘੱਟ ਵੱਧ ਵੀ ਹੋ ਸਕਦਾ ਹੈ, ਨਿਊ ਲੈਟਰ ਦਾ 50% ਵੀ ਹੁੰਦਾ ਹੈ, ਇਹ ਟੀਚਰ ਨਾਲ ਗੱਲਬਾਤ ਕਰ ਲਿਓ। ਫਿਰ ਉਸ ਤੋਂ ਬਾਅਦ ਤੁਹਾਨੂੰ ਬੈਨੀਫਿਟ ਕੀ ਹੋਏਗਾ? 48,000 ਰੁਪਏ ਤੁਹਾਨੂੰ 4 ਸਾਲ ਦੇ ਵਿੱਚ ਮਿਲ ਜਾਏਗਾ, 4 ਸਾਲ ਦੇ ਵਿੱਚ 48,000 ਮਿਲੇਗਾ, ਠੀਕ ਹੈ। ਉਸ ਤੋਂ ਅਗਲੀ ਜਿਹੜੀ ਵੱਡੀ ਗੱਲ ਹੈਗੀ, ਟੈਸਟ ਫॉर ਐਗਜ਼ਾਮੀਨੇਸ਼ਨ ਹੋਏਗਾ, ਠੀਕ ਹੈ। ਟੈਸਟ ਫॉर ਐਗਜ਼ਾਮੀਨੇਸ਼ਨ ਮਤਲਬ ਕੀ ਹੈਗਾ ਕਿ ਵਿਦਿਆਰਥੀ ਐਗਜ਼ਾਮ ਦੇ ਕੇ ਸਿੱਖਦਾ ਵੀ ਕਿਵੇਂ ਐਗਜ਼ਾਮ 'ਚ ਬੈਠਣਾ, ਕਿੰਨਾ ਟਾਈਮ ਕਿਵੇਂ ਸਪੈਂਡ ਕਰਨਾ ਹੈਗਾ। ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇੱਕ ਹੋਰ ਹੈ ਕਿ ਮਿਸ਼ਨ ਮੈਰਿਟ ਵਾਸਤੇ ਤੁਸੀਂ ਤਿਆਰ ਹੁੰਦੇ ਹੋ, ਠੀਕ ਹੈ। ਇਹ ਸਭ ਤੋਂ ਵੱਡੀਆਂ ਜਿਹੜੀਆਂ ਗੱਲਾਂ ਨੇਗੀਆਂ। ਨਾਲ ਹੀ ਮੈਂ ਤੁਹਾਨੂੰ ਸਿਲੇਬਸ ਬਾਰੇ ਦੱਸ ਚੁੱਕਾਂਗਾ ਕਿ ਸਿਲੇਬਸ ਕੀ ਹੈਗਾ। ਸਿਲੇਬਸ ਦੇ ਵਿੱਚ ਦੋ ਚੀਜ਼ਾਂ ਨੇਗੀਆਂ, ਪੇਪਰ ਹੈਗਾ ਇੱਕ, ਪੇਪਰ ਦੇ ਵਿੱਚ ਦੋ ਪਾਰਟ ਨੇ। ਕਿਹੜੇ ਕਿਹੜੇ ਪਾਰਟ ਨੇ? ਇੱਕ ਮੈਟ ਹੈਗਾ ਤੇ ਦੂਜਾ ਸੈਟ ਹੈਗਾ। ਮੈਟ ਦਾ ਮਤਲਬ ਕੀ ਹੈਗਾ? ਰੀਜ਼ਨਿੰਗ ਹੈ, ਤੇ ਸੈਟ ਦਾ ਮਤਲਬ ਕੀ ਹੈਗਾ? ਸਬਜੈਕਟ ਹੈ, ਠੀਕ ਹੈ। 90 ਨੰਬਰ ਦੀ ਰੀਜ਼ਨਿੰਗ ਆਏਗੀ, 90 ਨੰਬਰ ਦੇ ਸਬਜੈਕਟ ਆਉਣਗੇ। ਸਬਜੈਕਟ ਕਿਹੜੇ ਕਿਹੜੇ ਹੋਣਗੇ? ਸਾਇੰਸ, SST ਤੇ ਮੈਥ ਹੋਣਗੇ। ਤਾਂ ਇਹ ਕੁਝ ਸਿਲੇਬਸ ਹੈਗਾ। 7ਵੀਂ 8ਵੀਂ ਦਾ ਸਿਲੇਬਸ ਪੜ੍ਹਨ ਲਈ ਪ੍ਰੈਫਰ ਕੀਤਾ ਜਾਂਦਾ। ਸੋ ਮੇਰੇ ਖਿਆਲ ਨਾਲ ਤੁਹਾਨੂੰ ਸਾਰੀਆਂ ਜਿਹੜੀ ਗੱਲਾਂ ਬਾਤਾਂ ਨੇ ਸਮਝ ਆ ਗਈਆਂ ਹੋਣਗੀਆਂ। ਬਹੁਤ ਜਲਦ ਅਸੀਂ ਕਲਾਸਾਂ ਵੀ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਤੁਸੀਂ ਰੀਜ਼ਨਿੰਗ ਪੜ੍ਹੋਗੇ, ਸਮਝੋਗੇ, ਸਿੱਖੋਗੇ। ਤੇ ਜੇਕਰ ਤੁਹਾਨੂੰ ਇਹ ਸਾਰੀ ਗੱਲਾਂ ਬਾਤਾਂ ਵਧੀਆ ਲੱਗੀਆਂ ਹੋਣ ਤਾਂ follow, like, share and subscribe ਕਰਨਾ ਨਾ ਭੁੱਲਿਓ। Thank you and have a nice day.